ਫਿਰੋਜ਼ਪੁਰ ਸ਼ਹਿਰ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਪਰਮਿੰਦਰ ਸਿੰਘ ਪਿੰਕੀ ਖੁਦ ਹੀ ਵਿਵਾਦਾਂ ਵਿੱਚ ਘਿਰ ਗਏ ਨੇ, ਜਦ ਉਹਨਾਂ ਨੇ ਸਰਕਾਰੀ ਬਿਲਡਿੰਗ ਦਾ ਉਦਘਾਟਨ ਕਰਕੇ ਤੇ ਸਰਕਾਰੀ ਦਫ਼ਤਰ ਦੇ ਵਿੱਚ ਸਟਾਫ ਨੂੰ ਚਾਬੀਆਂ ਉਹਨਾਂ ਦੇ ਹਵਾਲੇ ਕਰ ਦਿੱਤੀਆਂ ਨੇ। ਖਬਰ ਖੁਦ ਹੀ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਜਦੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਰਮਿੰਦਰ ਸਿੰਘ ਪਿੰਕੀ ਹੋਣੀ ਉਹ ਫੋਟੋਆਂ ਅਪਲੋਡ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਫਿਰੋਜ਼ਪੁਰ ਜ਼ਿਲ੍ਹੇ ਦੇ ਸਿਵਲ ਸਰਜਨ ਵੱਲੋਂ ਉਹਨਾਂ ਨੂੰ 2 ਦਿਨ ਦੇ ਵਿੱਚ ਵਿੱਚ ਜਵਾਬ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਅਗਰ ਤੁਸੀਂ ਤਸੱਲੀ ਬਖਸ਼ ਜਵਾਬ ਨਾ ਦਿੱਤਾ ਤੇ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਅਸਲ 'ਚ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਨੇ ਸਰਕਾਰੀ ਇਮਾਰਤ ਦਾ ਉਦਘਾਟਨ ਕੀਤਾ ਸੀ, ਜਿਸ ਕਰਕੇ ਉਹ ਵਿਵਾਦਾਂ ਵਿੱਚ ਘਿਰ ਗਏ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਅਟਾਰੀ ਵਿਖੇ ਨਵੇਂ ਬਣੇ primary health centre ਦਾ ਉਦਘਾਟਨ ਕਰਕੇ ਸਾਬਕਾ ਕਾਂਗਰਸ ਪਾਰਟੀ ਦੇ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰਦੇ ਨਜ਼ਰ ਦਿਖਾਈ ਦੇ ਰਹੇ ਨੇ। ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਵੱਲੋਂ ਹੀ ਕੀਤੇ ਜਾਣ ਵਾਲੇ ਕੰਮ ਨੂੰ ਅਣਅਧਿਕਾਰਿਤ ਤੌਰ ਤੇ ਕੀਤੇ ਜਾਣ ਦੇ ਚੱਲਦਿਆਂ ਸਿਹਤ ਵਿਭਾਗ ਨੇ ਪਰਮਿੰਦਰ ਸਿੰਘ ਪਿੰਕੀ ਨੂੰ ਨੋਟਿਸ ਜਾਰੀ ਕਰਦਿਆਂ 2 ਦਿਨਾਂ ਦੇ ਅੰਦਰ ਜਵਾਬ ਦੇਣ ਦੇ ਆਖਿਆ। ਜਵਾਬ ਨਾ ਦੇਣ ਦੀ ਸੂਰਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਉਧਰ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਦਾ ਤਰਕ ਹੈ ਕਿ 7 ਜਨਵਰੀ 2022 ਨੂੰ ਜਦੋਂ ਉਹ ਖੁਦ ਵਿਧਾਇਕ ਸਨ, ਉਹਨਾਂ ਨੇ ਇਸ PHC, ਮਤਲਬ ਜਿਹੜਾ ਨਵਾਂ ਪਬਲਿਕ ਹੈਲਥ ਸੈਂਟਰ ਆ, ਇਹਦਾ ਨੀਂਹ ਪੱਥਰ ਰੱਖਿਆ ਸੀ। ਜ਼ਿਕਰਯੋਗ ਹੈ ਕਿ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ ਅਟਾਰੀ ਵਿਖੇ ਪਿੰਡ ਵਾਸੀਆਂ ਵੱਲੋਂ ਹੀ ਪਿੰਡ ਵਿਖੇ ਅਖੰਡ ਪਾਠ ਕਰਵਾਇਆ ਗਿਆ ਸੀ। ਇਸ ਮੌਕੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਪਹੁੰਚੇ ਸੀ, ਜਿਨ੍ਹਾਂ ਨੇ ਫਿਰ primary health centre ਦੀ ਨਵੀਂ ਬਣੀ ਇਮਾਰਤ ਦਾ ਹਾਕਮ ਧਿਰ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਹੂਰਤ ਕੀਤੇ ਜਾਣ ਤੋਂ ਪਹਿਲਾਂ ਹੀ ਉਦਘਾਟਨ ਕਰ ਦਿੱਤਾ ਹੈ। ਇਸ ਤੋਂ ਬਾਅਦ ਪਰਮਿੰਦਰ ਸਿੰਘ ਪਿੰਕੀ ਦੇ ਫੇਸਬੁੱਕ ਪੇਜ ਤੇ ਵੀ ਉਦਘਾਟਨ ਸੰਬੰਧੀ ਪੋਸਟਾਂ ਪਾਏ ਜਾਣ ਮਗਰੋਂ ਤੇਜ਼ੀ ਨਾਲ ਵਾਇਰਲ ਹੋਈਆਂ ਤਸਵੀਰਾਂ ਤੋਂ ਬਾਅਦ ਵਿਵਾਦ ਵੱਧ ਗਿਆ। ਇੱਕ ਸਾਬਕਾ ਵਿਧਾਇਕ ਵੱਲੋਂ ਬਿਨਾਂ ਕਿਸੇ ਸੰਵਿਧਾਨਕ ਅਹੁਦੇ ਤੇ ਅਜਿਹਾ ਕਰਨ ਤੋਂ ਸਰਗਰਮ ਹੁੰਦਿਆਂ ਸਿਹਤ ਵਿਭਾਗ ਵੱਲੋਂ ਪਰਮਿੰਦਰ ਸਿੰਘ ਪਿੰਕੀ ਨੂੰ ਨੋਟਿਸ ਕੱਢਦਿਆਂ 2 ਦਿਨ ਦੇ ਅੰਦਰ ਅੰਦਰ ਜਵਾਬ ਦੇਣ ਲਈ ਆਖਿਆ ਗਿਆ। ਸਿਹਤ ਵਿਭਾਗ ਪੰਜਾਬ ਅਤੇ ਡਿਪਟੀ ਕਮਿਸ਼ਨਰ ਪੰਜਾਬ ਵੱਲੋਂ ਭੇਜੇ ਉਤਾਰੇ ਵਾਲੇ ਨੋਟਿਸ ਵਿੱਚ ਫਿਰੋਜ਼ਪੁਰ ਦੇ ਸਿਵਲ ਸਰਜਨ dr rajwinder kaur ਨੇ ਲਿਖਿਆ ਕਿ ਸਰਕਾਰੀ ਅਹੁਦੇ ਤੇ ਰਹਿਣ ਵਾਲੇ ਅਧਿਕਾਰੀਆਂ ਜਾਂ ਬਿਨਾਂ ਕਿਸੇ ਸੰਵਿਧਾਨਕ ਅਹੁਦੇ ਦੇ ਵੱਲੋਂ ਆਪ ਵੱਲੋਂ ਕਿਸੇ ਬਿਨਾਂ ਸਰਕਾਰੀ ਇਮਾਰਤ ਦਾ ਉਦਘਾਟਨ ਕੀਤਾ ਗਿਆ ਸੀ। ਸਿਵਲ ਸਰਜਨ ਨੇ 2 ਦਿਨ ਦੇ ਅੰਦਰ ਜਵਾਬ ਨਾ ਦੇਣ ਦੀ ਸੂਰਤ ਵਿੱਚ ਕਾਨੂੰਨੀ ਕਾਰਵਾਈ ਕੀਤੇ ਜਾਣ ਲਈ ਵੀ ਲਿਖਿਆ।
ਉਧਰ ਇਸ ਮਸਲੇ ਦੇ ਵਿੱਚ ਜਦ ਮੀਡੀਆ ਨੇ ਪਰਮਿੰਦਰ ਸਿੰਘ ਪਿੰਕੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ 7 ਜਨਵਰੀ 2022 ਨੂੰ ਉਹਨਾਂ ਹੀ ਇਸ PHC ਦਾ ਨੀਂਹ ਪੱਥਰ ਰੱਖਿਆ ਸੀ ਤੇ ਉਹਨਾਂ ਇਹ ਵੀ ਆਖਿਆ ਕਿ ਇਹ ਕਿੱਥੇ ਲਿਖਿਆ ਹੈ ਕਿ ਸਾਬਕਾ ਵਿਧਾਇਕ ਉਦਘਾਟਨ ਨਹੀਂ ਕਰ ਸਕਦਾ। ਉਧਰ ਇਸ ਸਬੰਧ ਦੇ ਵਿੱਚ ਮੌਜੂਦਾ ਫਿਰੋਜ਼ਪੁਰ ਸ਼ਹਿਰੀ ਦੇ aam aadmi party ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਆਖਿਆ ਕਿ ਇਹਨਾਂ ਦੇ ਅਜਿਹੇ ਕੰਮਾਂ ਕਾਰਨ ਹੀ ਲੋਕਾਂ ਨੇ ਇਹਨਾਂ ਨੂੰ ਦੁਬਾਰਾ ਨਹੀਂ ਚੁਣਿਆ ਤੇ ਹੁਣ ਇਹਨਾਂ ਬਾਰੇ ਕੀ ਆਖਿਆ ਜਾ ਸਕਦਾ। ਲੇਕਿਨ ਸਵਾਲ ਹੈ ਕਿ ਕੀ ਸਾਬਕਾ ਵਿਧਾਇਕ ਕਿਸੇ ਸਰਕਾਰੀ ਬਿਲਡਿੰਗ ਦਾ ਉਦਘਾਟਨ ਕਰ ਸਕਦੇ ਜਾਂ ਨਹੀਂ ਕਰ ਸਕਦੇ? ਔਰ ਸਭ ਤੋਂ ਵੱਡੀ ਗੱਲ ਹੈ ਕਿ ਪਿੰਡ ਅਟਾਰੀ ਦੀ ਪੰਚਾਇਤ ਵੱਲੋਂ ਜਾਂ ਉੱਥੋਂ ਦੇ ਲੋਕਾਂ ਵੱਲੋਂ ਮੌਜੂਦਾ ਵਿਧਾਇਕ ਨੂੰ ਬੁਲਾਉਣ ਦੀ ਬਜਾਏ ਸਾਬਕਾ ਵਿਧਾਇਕ ਨੂੰ ਕਿਉਂ ਬੁਲਾਇਆ ਗਿਆ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ aam aadmi party ਦੇ ਵਿਧਾਇਕ ਨੂੰ ਹੀ ਉੱਥੋਂ ਦੀ ਪੰਚਾਇਤ ਨੇ ਨਹੀਂ ਬੁਲਾਇਆ। ਉਧਰ ਜਦੋਂ ਪਰਮਿੰਦਰ ਸਿੰਘ ਪਿੰਕੀ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਜੋ ਕੁਝ ਲਿਖਿਆ ਸੀ ਕਿ ਅੱਜ ਪਿੰਡ ਅਟਾਰੀ ਵਿਖੇ 40 ਲੱਖ ਦੀ ਲਾਗਤ ਨਾਲ ਤਿਆਰ ਹੋਈ ਡਿਸਪੈਂਸਰੀ ਦਾ ਉਦਘਾਟਨ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ PHC ਦੇ ਸਟਾਫ ਨੂੰ ਸਮੂਹ ਪੰਚਾਇਤ ਵੱਲੋਂ ਚਾਬੀਆਂ ਵੀ ਦਿੱਤੀਆਂ ਗਈਆਂ। ਇਹ ਤਸਵੀਰਾਂ ਜਿਹੜੀਆਂ ਪਰਮਿੰਦਰ ਸਿੰਘ ਪਿੰਕੀ ਹੋਣਾ ਨੇ ਆਪਣੇ ਫੇਸਬੁੱਕ ਤੇ ਲੋਡ ਕੀਤੀਆਂ ਸੀ। ਹੁਣ ਉਹਨਾਂ ਵਿੱਚ ਕੁਝ ਫੋਟੋਆਂ ਗਾਇਬ ਵੀ ਹੋ ਗਈਆਂ ਤੇ ਕੁਝ ਡਿਲੀਟ ਵੀ ਹੋ ਗਈਆਂ, ਲੇਕਿਨ ਰੌਲਾ ਹੁਣ ਕਾਫੀ ਵੱਡੇ ਪੱਧਰ ਤੇ ਪੈ ਚੁੱਕਾ ਕਿ ਆਖਰ ਸਾਬਕਾ ਵਿਧਾਇਕ ਕਿਵੇਂ ਇੱਕ ਸਰਕਾਰੀ ਬਿਲਡਿੰਗ ਦਾ ਉਦਘਾਟਨ ਕਰ ਸਕਦੇ ਨੇ। ਜਿਹੜੀ ਚਿੱਠੀ ਕੱਢੀ ਗਈ ਆ ਸਿਵਲ ਸਰਜਨ dr rajwinder Kaur ਹੋਣਾ ਵੱਲੋਂ, ਉਹ ਚਿੱਠੀ ਦਾ ਨੰਬਰ ਵੀ ਪਾ ਕੇ ਉਹਨਾਂ ਨੇ ਸਪੈਸ਼ਲ ਲਿਖਿਆ ਹੋਇਆ, ਵੱਲ ਸਰਦਾਰ ਪਰਮਿੰਦਰ ਸਿੰਘ ਪਿੰਕੀ, ਸਾਬਕਾ MLA Firozpur ਸ਼ਹਿਰੀ, ਵਿਸ਼ਾ PHC Attari ਵਿਖੇ ਇਮਾਰਤ ਦੇ ਉਦਘਾਟਨ ਕਰਨ ਸੰਬੰਧੀ ਸਪਸ਼ਟੀਕਰਨ ਦੇਣ ਬਾਰੇ। ਸ਼੍ਰੀ ਮਾਨ ਜੀ, ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਆਪ ਜੀ ਨੇ ਆਪਣੀ ਫੇਸਬੁੱਕ ਪੋਸਟ ਤੇ ਲਿਖ ਕੇ ਪਾਇਆ ਕਿ ਤੁਸੀਂ PHC Attari ਦੀ ਬਿਲਡਿੰਗ ਦਾ ਉਦਘਾਟਨ ਕੀਤਾ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾ ਕੇ ਚਾਬੀਆਂ ਉੱਥੋਂ ਦੇ ਸਟਾਫ ਨੂੰ ਦਿੱਤੀਆਂ। ਉਪਰੋਕਤ ਵਿਸ਼ੇ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਸਰਕਾਰੀ ਇਮਾਰਤਾਂ ਦਾ ਉਦਘਾਟਨ ਸਰਕਾਰ ਵੱਲੋਂ ਜਾਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੀ ਕੀਤਾ ਜਾਂਦਾ ਹੈ। ਆਪ ਕੋਲ ਕੋਈ ਸਰਕਾਰੀ ਅਹੁਦਾ ਨਾ ਹੋਣ ਕਰਕੇ ਸਰਕਾਰੀ ਇਮਾਰਤ ਦਾ ਉਦਘਾਟਨ ਕਰਨ ਦਾ ਅਧਿਕਾਰ ਆਪ ਕੋਲ ਨਹੀਂ ਹੈ। ਇਸ ਸੰਬੰਧੀ ਆਪਣਾ ਸਪਸ਼ਟੀਕਰਨ 2 ਦਿਨਾਂ ਦੇ ਅੰਦਰ ਅੰਦਰ ਇਸ ਦਫ਼ਤਰ ਨੂੰ ਭੇਜਣਾ ਯਕੀਨੀ ਬਣਾਇਆ ਜਾਵੇ, ਨਹੀਂ ਤਾਂ ਆਪ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਚਿੱਠੀ ਹੁਣ ਸਿਵਲ ਸਰਜਨ ਫਿਰੋਜ਼ਪੁਰ dr rajwinder Kaur ਹੋਣਾ ਵੱਲੋਂ ਕੱਢੀ ਗਈ ਹੈ। ਹੁਣ ਜਿਹੜੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਆ, ਪਰਮਿੰਦਰ ਸਿੰਘ ਪਿੰਕੀ ਨੇ ਜਿਹੜਾ ਉੱਥੇ ਸਟਾਫ ਨੂੰ ਚਾਬੀਆਂ ਦਿੱਤੀਆਂ ਗਈਆਂ, ਉਹਦਾ ਜਿਹੜਾ ਵਿਵਾਦ ਆ ਉਹ ਸਭ ਤੋਂ ਵੱਡਾ ਉੱਠ ਖਲੋਤਾ। ਉਹ ਦੂਜੀ ਗੱਲ ਆ, ਉੱਥੋਂ ਅਟਾਰੀ ਪਿੰਡ ਦੇ ਲੋਕਾਂ ਨੇ ਇਸ ਬਿਲਡਿੰਗ ਦਾ ਉਦਘਾਟਨ ਕਰਨ ਤੋਂ ਪਹਿਲਾਂ ਸਾਹਿਬ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਫਿਰ ਪਰਮਿੰਦਰ ਸਿੰਘ ਪਿੰਕੀ ਵੱਲੋਂ ਸਟਾਫ ਨੂੰ ਚਾਬੀਆਂ ਦਿੱਤੀਆਂ ਗਈਆਂ ਨੇ।
ਹੁਣ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਇਹ ਮਸਲਾ ਕਿ ਪਿਛਲੀ ਸਰਕਾਰ ਵੱਲੋਂ ਲਾਜ਼ਮੀ ਤੌਰ ਤੇ 40 ਲੱਖ ਰੁਪਏ ਦਿੱਤੇ ਹੋਣਗੇ ਤੇ ਬਣ ਗਈ ਹੈਗੀ ਆ, PHC ਬਣ ਗਈ, ਪਰ ਉੱਥੋਂ ਦੀ ਪੰਚਾਇਤ ਨੇ ਮੌਜੂਦਾ ਵਿਧਾਇਕ ਨੂੰ ਨਹੀਂ ਬੁਲਾਇਆ ਤੇ ਨਾ ਹੀ ਉੱਥੋਂ ਦੇ ਸਟਾਫ ਨੂੰ ਦੱਸਿਆ ਗਿਆ। ਹੁਣ ਉੱਥੇ ਜਿਹੜਾ ਸਟਾਫ ਹਾਜ਼ਰ ਸੀ, ਉਹਨਾਂ ਵੀ ਅਗਾਂਹ ਆਪਣੇ SMO ਜਾਂ ਸਿਵਲ ਸਰਜਨ ਨੂੰ ਨਹੀਂ ਸੂਚਿਤ ਕੀਤਾ ਔਰ ਇਲਾਕੇ ਦੇ ਜਿਹੜਾ ਇੰਟੈਲੀਜੈਂਸ ਵਿੰਗ ਆ, ਉਹ ਵੀ ਸੁੱਤਾ ਰਹਿ ਗਿਆ ਕਿ ਨਾ ਹੀ ਉੱਥੋਂ ਦੇ ਤਹਿਸੀਲਦਾਰ ਨੂੰ, ਨਾ ਹੀ ਉੱਥੋਂ ਦੇ SDM ਨੂੰ ਪਤਾ ਲੱਗਾ ਕਿ ਆਖਰ ਇਹ ਕਿਵੇਂ ਇਸ ਮਸਲੇ ਦੇ ਵਿੱਚ ਇਹ ਸਾਰਾ ਜਿਹੜਾ ਕਾਰਵਾਈ ਆ ਇੱਕ ਸਾਬਕਾ ਵਿਧਾਇਕ ਵੱਲੋਂ ਕੀਤੀ ਗਈ ਹੈਗੀ ਹੈ। ਔਰ ਉਹਦੇ 'ਚ ਇਹ ਵੀ ਜਦੋਂ ਪਰਮਿੰਦਰ ਸਿੰਘ ਪਿੰਕੀ ਦੇ ਨਾਲ ਵੱਖ-ਵੱਖ ਅਖਬਾਰਾਂ ਦੇ ਪੱਤਰਕਾਰਾਂ ਨੇ ਗੱਲਬਾਤ ਕੀਤੀ ਹੈਗੀ ਆ, ਉਹਦੇ 'ਚ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈਗਾ ਕਿ ਮੈਨੂੰ ਬੁਲਾਇਆ ਗਿਆ ਸੀ। ਔਰ ਜਿਹੜਾ ਪੰਜਾਬੀ ਜਾਗਰਣ ਦੀ ਅਸੀਂ ਖਬਰ ਪੜ੍ਹ ਕੇ ਸੁਣਾਈ ਹੈ, ਉਹਦੇ 'ਚ ਉਹਨਾਂ ਕਹਿੰਦੇ ਨੇ ਕਿ ਕਿੱਥੇ ਲਿਖਿਆ ਗਿਆ ਕਿ ਸਾਬਕਾ ਵਿਧਾਇਕ ਕਿਸੇ ਬਿਲਡਿੰਗ ਦਾ ਉਦਘਾਟਨ ਨਹੀਂ ਕਰ ਸਕਦੇ। ਇਸੇ ਵਿਵਾਦ ਨੂੰ ਲੈ ਕੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਖਬਰ ਛਪੀ ਹੈ, ਲੁਧਿਆਣਾ ਤੋਂ ਖਬਰ ਛਪੀ ਹੈ, ਰਾਖੀ ਜੱਗਾ ਪੱਤਰਕਾਰ ਨੇ, ਉਹਨਾਂ ਨੇ ਛਾਪੀ ਹੋਈ ਹੈ ਖਬਰ। ਉਹਦੇ 'ਚ ਜਦ ਇਸ ਮਸਲੇ ਦੇ ਵਿੱਚ ਪਰਮਿੰਦਰ ਸਿੰਘ ਪਿੰਕੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਰਮਿੰਦਰ ਸਿੰਘ ਪਿੰਕੀ ਨੇ ਜਵਾਬ ਦਿੱਤਾ ਕਿ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਬੁਲਾਇਆ ਸੀ, ਜਿੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਸੀ। ਇਹ ਪ੍ਰੋਗਰਾਮ ਗੁਰਦੁਆਰਾ ਵਿੱਚ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਨੇ ਹੈਲਥ ਸਟਾਫ ਨੂੰ ਨਵੇਂ ਬਿਲਡਿੰਗ ਇਮਾਰਤ ਸੌਂਪਣ ਵਾਸਤੇ ਉਹਨਾਂ ਨੂੰ ਚਾਬੀਆਂ ਦੇ ਦਿੱਤੀਆਂ ਗਈਆਂ ਸੀ ਤੇ ਮੇਰੇ ਵੱਲੋਂ ਜਦ ਮੈਂ MLA ਸੀ ਤੇ ਮੇਰੇ ਵੱਲੋਂ ਵੀ ਇਸ ਇਮਾਰਤ ਦੀ ਕੰਸਟਰਕਸ਼ਨ ਉਸਾਰੀ ਵਾਸਤੇ ਗ੍ਰਾਂਟ ਜਾਰੀ ਕੀਤੀ ਗਈ ਸੀ ਤੇ ਹੁਣ ਜਾ ਕੇ ਇਹ ਕੰਮ ਕੰਪਲੀਟ ਹੋਇਆ, ਜਿਸ ਕਰਕੇ ਪਿੰਡ ਵਾਸੀਆਂ ਨੇ ਮੈਨੂੰ ਬੁਲਾਇਆ ਸੀ ਤੇ ਮੈਂ ਉੱਥੇ ਚਲਾ ਗਿਆ। ਪਰਮਿੰਦਰ ਸਿੰਘ ਪਿੰਕੀ ਹੋਣੀਂ ਕਹਿੰਦੇ ਕਿ ਇਹਦੇ 'ਚ ਨੁਕਸਾਨ ਵੀ ਕੀ ਹੈ ਜਾਂ ਸਰਕਾਰ ਨੂੰ ਕੀ ਘਾਟਾ ਪੈ ਗਿਆ ਕਿ ਜਦ ਪੰਚਾਇਤ ਨੇ ਮੈਨੂੰ ਬੁਲਾ ਲਿਆ, ਮੈਂ ਉੱਥੇ ਚਲਾ ਗਿਆ ਤੇ ਇਹਦੇ 'ਚ ਕਿਹੜਾ ਕੋਈ ਨੁਕਸਾਨ ਹੋ ਗਿਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਨਹੀਂ ਸਮਝਦਾ ਜਾਂ ਮੈਂ ਇਹ ਮਹਿਸੂਸ ਨਹੀਂ ਕਰਦਾ ਹੈਗਾ ਕਿ ਸਿਵਲ ਸਰਜਨ ਜਿਹੜੇ ਨੇ, ਜਿਨ੍ਹਾਂ ਨੇ ਮੈਨੂੰ ਚਿੱਠੀ ਕੱਢੀ ਹੈਗੀ ਹੈ, ਕੀ ਉਹ ਮੈਨੂੰ ਅਜਿਹਾ ਨੋਟਿਸ ਕੱਢ ਸਕਦੇ ਨੇ, ਕੀ ਉਹ ਆਥੋਰਾਈਜ਼ ਨੇ? ਔਰ ਦੂਜਾ ਇਹ ਗੱਲ ਹੈ ਕਿ ਨਾ ਹੀ ਉਹ ਕਹਿੰਦੇ ਕਿ ਮੈਨੂੰ ਹਾਲੇ ਤੱਕ ਇਹ ਜਿਹੜਾ ਨੋਟਿਸ ਭੇਜਿਆ ਗਿਆ ਉਹਦਾ ਜਵਾਬ ਮਿਲਿਆ। ਪਰ ਫਿਲਹਾਲ ਦੇਖਦੇ ਹਾਂ ਕਿ ਜਦ ਪਰਮਿੰਦਰ ਸਿੰਘ ਪਿੰਕੀ ਹੁਣਾਂ ਨੂੰ ਇਸ ਨੋਟਿਸ ਦਾ ਮਿਲੂਗਾ, ਉਸ ਨੋਟਿਸ ਦਾ ਉਹ ਜਵਾਬ ਕੀ ਦਿੰਦੇ ਨੇ, ਕੀ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਹੋਏਗੀ ਜਾਂ ਸਭ ਤੋਂ ਵੱਡੀ ਗੱਲ ਹੈ ਕਾਨੂੰਨੀ ਕਾਰਵਾਈ ਹੋਵੇ ਜਾਂ ਨਾ ਹੋਵੇ, ਪਰ ਮਸਲਾ ਹੈ ਕਿ ਸਿਵਲ ਤੇ ਪੁਲਿਸ ਪ੍ਰਸ਼ਾਸਨ ਤੇ ਇੰਟੈਲੀਜੈਂਸ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਾ ਕਿ ਪਿੰਡ ਅਟਾਰੀ ਦੇ ਵਿੱਚ PHC ਦਾ ਉਦਘਾਟਨ ਸਾਬਕਾ ਵਿਧਾਇਕ ਕਰ ਗਏ ਨੇ। ਔਰ ਦੂਜਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਇੰਟੈਲੀਜੈਂਸ ਪ੍ਰਸ਼ਾਸਨ ਸੁੱਤਾ ਹੀ ਰਹਿ ਗਿਆ। ਤੇ ਹੁਣ ਵਿਵਾਦ ਉਦੋਂ ਬਣਿਆ ਜਦੋਂ ਖੁਦ ਪਰਮਿੰਦਰ ਸਿੰਘ ਪਿੰਕੀ ਹੋਣਾਂ ਨੇ ਆਪਣੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਦਘਾਟਨ ਦੀਆਂ ਫੋਟੋਆਂ ਤੇ ਤਸਵੀਰਾਂ, ਜਿੱਥੇ ਉਹ ਸਟਾਫ ਨੂੰ ਚਾਬੀਆਂ ਦਿੰਦੇ ਨੇ, ਉਹ ਪਾਈਆਂ ਤੇ ਵਿਵਾਦ ਵਧ ਗਿਆ। ਇਸ ਮਸਲੇ ਦੇ ਵਿੱਚ ਅਸੀਂ ਫਿਰੋਜ਼ਪੁਰ ਦੇ ਸਿਵਲ ਸਰਜਨ dr rajwinder kaur ਹੋਣਾਂ ਦੇ ਨਾਲ ਵੀ ਗੱਲਬਾਤ ਕੀਤੀ। ਡਾਕਟਰ ਸਾਹਿਬ, ਇੱਕ ਤੁਹਾਡੀ ਚਿੱਠੀ ਹੋ ਰਹੀ ਹੈ ਕਾਫੀ ਵਾਇਰਲ ਕਿ ਜਿਹੜੇ ਸਾਬਕਾ MLA ਨੇ ਇੱਕ ਅਟਾਰੀ ਇੱਕ ਡਿਸਪੈਂਸਰੀ ਦਾ ਉਦਘਾਟਨ ਕੀਤਾ ਹੈਗਾ।
ਹਾਂਜੀ ਹਾਂਜੀ।
ਉਹ ਕੀ ਹੈ ਮਸਲਾ ਡਾਕਟਰ ਸਾਹਿਬ?
ਮਸਲਾ ਕੁਝ ਨਹੀਂ ਹੈ ਐਕਚੁਅਲੀ ਨਾ, I am posted now as civil surgeon Firozpur. ਤਾਂ ਇਹ ਨਾ ਮੈਨੂੰ ਕੋਈ ਪੋਸਟ ਆਈ ਹੈ ਕਿਸੇ ਦੀ ਵੀਡੀਓ ਦੀ ਨਾ, somebody has sent me a post ਕਿ ਕੋਈ ਉਦਘਾਟਨ ਹੋਇਆ PHC ਦਾ।
ਜੀ।
ਹਾਂ, ਤਾਂ PHC, that is a ਸਰਕਾਰੀ building, like a primary health centre that falls under the jurisdiction of the government.
ਜੀ ਜੀ ਜੀ।
ਤਾਂ ਉਹਦੇ ਵਿੱਚ ਫਿਰ ਉਹ ਸੀਗਾ ਕਿ ਉਹ ਮੈਨੂੰ ਬਿਲਕੁਲ ਪਤਾ ਨਹੀਂ ਸੀਗਾ, neither I was informed like ਕਿ ਕੋਈ ਇਦਾਂ ਦੀ ਬਿਲਡਿੰਗ ਕੋਈ ਬਣੀ ਹੈ, ਕਿਉਂਕਿ ਜਿੰਨੀਆਂ ਸਰਕਾਰੀ ਬਿਲਡਿੰਗ ਨਵੀਆਂ ਬਣ ਰਹੀਆਂ, that is under my notice.
ਜੀ ਜੀ ਜੀ।
ਜਿੰਨੀਆਂ ਵੀ ਫਿਰੋਜ਼ਪੁਰ ਚ ਬਣ ਰਹੀਆਂ।
ਜੀ।
ਉਹਦੇ ਲਈ ਫਿਰ ਮੈਂ ਉਹਨਾਂ ਤੋਂ ਜਵਾਬ ਮੰਗਿਆ ਕਿ ਮੈਨੂੰ ਇਹ ਦੱਸੋ ਕਿ primary health centre ਕਿਸ ਤਰ੍ਹਾਂ, ਮਤਲਬ ਇਹ ਕੀ ਹੋਇਆ, ਕਿਸ ਤਰ੍ਹਾਂ ਹੋਇਆ, like he is to tell me ਕਿ ਇਹ ਕਿਸ ਤਰ੍ਹਾਂ ਉਹਨਾਂ ਨੇ ਉਦਘਾਟਨ ਤੇ ਕਿਸ ਤਰ੍ਹਾਂ ਹੋਇਆ, because being the district head ਮੈਨੂੰ ਪਤਾ ਹੋਣਾ ਚਾਹੀਦਾ ਕੋਈ ਗਵਰਨਮੈਂਟ ਇੰਸਟੀਚਿਊਟ ਜਿਹੜਾ ਉਹ ਆ ਗਿਆ, ਅਪਗ੍ਰੇਡ ਹੋ ਗਿਆ।
ਜੀ ਜੀ।
ਤੇ ਦੂਸਰਾ ਸੀਗਾ ਕਿ ਉਹ ਜਿਹੜਾ ਮੇਰਾ ਸਟਾਫ ਸੀਗਾ, they were already sitting in Gurdwara ਦਾ ਕੋਈ ਰੂਮ 'ਚ ਬੈਠੇ ਹੋਏ ਸੀਗੇ, ਜਿਹੜੀ ਜਗ੍ਹਾ ਪਹਿਲਾਂ ਪੰਚਾਇਤ ਨੇ ਦਿੱਤੀ ਸੀ।
ਜੀ।
ਉਹ ਫਿਰ ਉਹਨਾਂ ਨੂੰ ਉੱਥੋਂ ਉਹਨਾਂ ਨੇ ਹੈਂਡਓਵਰ ਚਾਬੀਆਂ ਉਹਨਾਂ ਨੂੰ ਕਰਕੇ ਉਸ ਬਿਲਡਿੰਗ ਜੋ ਵੀ ਹੈ, I don't know ਕੀ ਉਹ ਬਿਲਡਿੰਗ, ਮੈਂ ਅਜੇ ਪਤਾ ਕਰਾ ਰਹੀ ਹਾਂ।
ਜੀ।
ਤਾਂ ਉਸ ਬਿਲਡਿੰਗ ਦੇ ਵਿੱਚੋਂ ਮੇਰੇ ਹੁਣ ਮਤਲਬ ਸਟਾਫ ਮੈਂਬਰਸ ਕੰਮ ਕਰ ਰਹੇ ਆ, ਉਹ SMO ਉੱਥੋਂ ਦਾ ਭੇਜ ਰਿਹਾ ਮੈਨੂੰ ਉਹ। ਬਸ ਉਹਨਾਂ ਤੋਂ ਇਹੀ ਪੁੱਛਣਾ ਹੈ ਕਿ ਲਾਈਕ ਮਤਲਬ ਜੇ ਉਹ ਸਰਕਾਰੀ ਬਿਲਡਿੰਗ ਹੈ ਤੇ ਮੇਰੇ ਨੋਟਿਸ 'ਚ ਹੋਣਾ ਚਾਹੀਦਾ ਸੀ ਨਾ, ਕਿਉਂਕਿ ਮੈਂ ਆਪਣੇ ਹਾਇਰ ਅਥਾਰਟੀਜ਼ ਨੂੰ ਵੀ ਸਾਰਾ ਇਨਫੋਰਮ ਕਰਨਾ ਹੁੰਦਾ ਨਾ ਟਾਈਮ ਟੂ ਟਾਈਮ।
ਹਾਂ, ਕਿਉਂਕਿ ਪ੍ਰਾਈਵੇਟ ਬੰਦਾ ਤੇ ਉਦਘਾਟਨ ਨਹੀਂ ਨਾ ਕਰ ਸਕਦਾ ਸਰਕਾਰੀ ਬਿਲਡਿੰਗ ਦਾ, ਜਦ ਪੈਸੇ ਸਰਕਾਰ ਦੇ ਲੱਗੇ ਹੋਏ ਨੇ।
ਨਹੀਂ, ਆਪਾਂ ਨੂੰ ਇਹ ਵੀ ਨਹੀਂ ਪਤਾ ਉਹ ਬਿਲਡਿੰਗ ਕੀ ਹੈ ਹਾਲੇ ਤੋਂ ਦੱਸਣਗੇ ਨਾ ਜਵਾਬ ਦੇ ਵਿੱਚ ਕਿ ਉਹ ਕੀ ਹੈ building. I don't know whether it is PHC or not a PHC.
Okay okay okay. ਅੱਛਾ, ਇੱਕ ਅਗਰ ਬਾਈ ਦਾ ਵੇ, ਜੇ ਬਾਈ ਦਾ ਵੇ ਪਿੰਡ ਵਾਲਿਆਂ ਨੇ ਆਪਣੇ ਪੱਲਿਓਂ ਪੈਸੇ ਇਕੱਠੇ ਕਰਕੇ ਬਿਲਡਿੰਗ ਬਣਾਈ ਹੋਵੇ, ਉਸ ਕੇਸ ਦੇ ਵਿੱਚ ਕੋਈ ਵੀ ਇਨੌਗਰੇਸ਼ਨ ਕਰ ਸਕਦਾ?
ਨਹੀਂ, ਇਹਦੇ ਚ ਤਾਂ ਦੇਖੋ ਜੇ ਪਿੰਡ ਵਾਲੇ, ਜੇ ਤੇ ਉਹ ਹੈਲਥ ਵਾਲਿਆਂ ਨੂੰ ਦੇ ਰਹੇ ਐਟਲੀਸਟ ਫਿਰ ਵੀ ਤਾਂ ਮੈਨੂੰ ਦੱਸਣਾ ਹੀ ਪਏਗਾ ਨਾ ਪਿੰਡ ਵਾਲਿਆਂ ਨੂੰ। ਰੀਜ਼ਨ ਹੈ ਕਿ ਮੇਰਾ ਸਟਾਫ ਉੱਥੇ ਬੈਠਿਆ ਤੇ ਮੈਨੂੰ ਪਤਾ ਤੇ ਹੋਏ ਨਾ ਮੇਰਾ ਸਟਾਫ ਤੁਸੀਂ ਉੱਥੇ ਭੇਜ ਰਹੇ ਹੋ।
ਜੀ।
ਨੋ ਪ੍ਰੋਬਲਮ, ਅਗਰ ਉਹ ਪਿੰਡ ਵਾਲੇ ਕੋਈ ਇੰਸਟੀਟਿਊਸ਼ਨ ਬਣਾ ਕੇ ਦਿੰਦੇ ਆ ਤਾਂ ਉਹ ਬਿਠਾ ਸਕਦੇ ਆ ਉੱਥੇ।
ਜੀ,
ਉਹ ਤੇ ਨਹੀਂ ਕੋਈ, ਮੈਂ ਉਹਦੀ ਆਪਾਂ ਨਹੀਂ ਗੱਲ ਕਰ ਰਹੇ। ਗੱਲ ਹੈ ਕਿ ਜਿਹੜਾ ਸਟਾਫ ਹੈ ਉਹ ਨੈਕਸਟ ਬਿਲਡਿੰਗ 'ਚ ਬੈਠਦਾ, ਮੈਨੂੰ ਇਨਫੋਰਮੇਸ਼ਨ ਨਹੀਂ ਹੈ ਨਾ ਮੇਰੇ ਸਟਾਫ ਦੀ, ਕਿੱਥੇ ਚਲਾ ਗਿਆ ਸਟਾਫ।
ਜੀ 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 ਜੀ।
ਹਾਂ, this was the thing. ਮੈਂ ਉਹਨਾਂ ਨੂੰ ਸਿਰਫ ਇਹ ਪੁੱਛਣਾ ਚਾਹ ਰਹੀ ਸੀਗੀ ਕਿ ਮੈਨੂੰ ਇਹ ਅਪਡੇਟ ਕਰਨ ਕਿ ਉਹ PHC ਜਿਹੜੀ ਹੈ, what is that building like? ਬਈ ਉਹਦਾ ਨਾਮ PHC ਸਰਕਾਰੀ ਬਿਲਡਿੰਗ ਰੱਖ ਹੋ ਗਿਆ ਨਾ, PHC or dispensary, whatever he is saying in the That bite ਨਾ, he is saying ਕਿ ਪਹਿਲਾਂ ਉਹ ਬੋਲਦੇ ਆ PHC ਉਹਨਾਂ ਨੇ ਕੀਤੀ ਹੈ ਇਨੌਗਰੇਟ, ਫਿਰ ਉਹ ਬੋਲਦੇ ਕਿ dispensary, both are government institutions, but ਨਾ ਤੇ ਕੋਈ ਇਦਾਂ ਦੀ ਬਣ ਰਹੀ ਸੀ, ਮੇਰੇ ਨੋਟਿਸ 'ਚ ਨਹੀਂ ਹੈ। ਜੇ ਉਹ ਬਣ ਰਹੀ ਹੈ ਤਾਂ ਕੋਈ ਨਹੀਂ, he will tell me in his reply ਕਿ ਉਹ ਕੀ ਸੀਗਾ, ਤਾਂ ਆਪਾਂ ਉਹ ਦੇਖ ਲਵਾਂਗੇ ਨਾ ਉਸ ਹਿਸਾਬ ਨਾਲ, ਕਿਉਂਕਿ ਮੈਨੂੰ ਪਤਾ ਹੋਣਾ ਚਾਹੀਦਾ ਬੀਇੰਗ ਦਾ ਡਿਸਟ੍ਰਿਕਟ ਹੈਡ।
ਬਿਲਕੁਲ। ਉੱਥੇ ਸਟਾਫ ਕੌਣ ਕੌਣ ਸੀ ਜੀ, ਕਿਸ ਲੈਵਲ ਦਾ ਆਪਣੇ?
ਸਟਾਫ ਇੱਕ ਤਾਂ ਨਹੀਂ, it was CHO, one is CHO, that is community health officer, and one is ANM, one is male MPW ਹੁੰਦਾ ਜਿਹੜੇ ਟੀਕੇ ਵਗੈਰਾ ਬੱਚਿਆਂ ਨੂੰ ਲਗਾਉਂਦੇ।
ਜੀ ਜੀ ਜੀ
ਬਾਕੀ ਆਸ਼ਾ ਵਰਕਰਸ ਵਗੈਰਾ ਹੁੰਦੀਆਂ, ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਚਲੋ।
ਪਿੰਡ ਦੀਆਂ ਹੀ ਆਸ਼ਾ ਵਰਕਰਸ ਹੁੰਦੀਆਂ ਨੇ, they come and they give the ਜਿਹੜੀ ਕੋਰਸਪੋਂਡੈਂਸ ਦਿੰਦੀਆਂ, ਪਿੰਡ 'ਚ ਕੋਈ ਪ੍ਰੈਗਨੈਂਸੀ ਹੈ ਜਾਂ ਕੋਈ ਟੀਕੇ ਲੱਗਣ ਵਾਲੇ ਜਾਂ ਕੋਈ ਟੀਬੀ ਦਾ ਕੇਸ, ਉਹ ਕੋਰਸਪੋਂਡੈਂਸ ਦਿੰਦੀਆਂ ਨੇ।
ਜੀ ਜੀ
ਉਹ ਫਿਰ ਅੱਗੇ ਰਿਲੇ ਹੁੰਦਾ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਕਿ ਕੋਈ ਇਦਾਂ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਤੇ ਨਹੀਂ ਆ, ਉਹ ਫਿਰ ਰਿਲੇ ਸੈਂਟਰ ਟਾਈਪਸ ਜਾ ਹੋ ਜਾਂਦਾ। ਹਾਂ, this was the thing.
ਚਲੋ ਠੀਕ ਹੈ, thank you ਜੀ। ਤੁਸੀਂ ਆਪ ਸੁਣਿਆ ਕਿ dr rajwinder kaur ਜਿਹੜੇ ਫਿਰੋਜ਼ਪੁਰ ਦੇ ਸਿਵਲ ਸਰਜਨ, ਉਹਨਾਂ ਕਿਹਾ ਕਿ ਇਸ ਮਸਲੇ ਵਿੱਚ ਉਹਨਾਂ ਨੇ ਐਸਐਮਓ ਕੋਲੋਂ ਪੂਰੀ ਡਿਟੇਲ ਮੰਗੀ ਔਰ ਉਹਨਾਂ ਨੂੰ ਜੇ ਉਹ ਜ਼ਿਲ੍ਹੇ ਦੇ ਹੈੱਡ ਨੇ ਔਰ ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ, ਨਾ ਉਹਨਾਂ ਨੂੰ ਪਤਾ ਲੱਗਿਆ, ਤੇ ਲਾਜ਼ਮੀ ਤੌਰ ਤੇ ਕਾਨੂੰਨੀ ਕਾਰਵਾਈ ਬਣਦੀ ਹੈ। ਦੇਖਦੇ ਹਾਂ ਹੁਣ ਕੀ ਕੁਝ ਜਾਂ ਕਿਹੜੇ ਕਾਨੂੰਨ ਦੇ ਤਹਿਤ ਪਰਮਿੰਦਰ ਸਿੰਘ ਪਿੰਕੀ ਦੇ ਖਿਲਾਫ ਕਾਰਵਾਈ ਬਣਦੀ ਹੈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।